ਹਲਕਾ ਕਪੂਰਥਲਾ ਦੇ ਸੇਵਾਦਾਰ ਅਵੀ ਰਾਜਪੂਤ ਨੇ ਆਪਣੇ ਜਨਮਦਿਨ ਮੌਕੇ ਤੀਜਾ ਮਹਾ ਖੂਨਦਾਨ ਕੈਂਪ ਲਗਾਇਆ ਗਿਆ। ਪਿਛਲੇ ਕਈ ਵਰ੍ਹਿਆਂ ਤੋਂ ਹਲਕਾ ਕਪੂਰਥਲਾ ਦੇ ਲੋਕਾਂ ਦੀ ਸੇਵਾ ਕਰ ਰਹੇ ਸਮਾਜ ਸੇਵੀ ਅਵੀ ਰਾਜਪੂਤ ਵੱਲੋਂ ਤੀਜਾ ਮਹਾ ਖੂਨਦਾਨ ਕੈਂਪ ਲਗਾਇਆ ਗਿਆ। ਐਤਵਾਰ ਨੂੰ ਸਥਾਨਕ ਮਾਡਲ ਟਾਊਨ ਦੀ ਡਬਲ ਰੋਡ ਤੇ ਖੂਨਦਾਨ ਕੈਂਪ ਸਮਾਗਮ ਕੀਤਾ ਗਿਆ। ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਲੋਕਾਂ ਨੇ ਕੈਂਪ 'ਚ ਸ਼ਿਰਕਤ ਕਰਕੇ ਖੂਨਦਾਨ ਕੀਤਾ ਤੇ ਅਵੀ ਰਾਜਪੂਤ ਨੂੰ ਵਧਾਈ ਦਿੱਤੀ, ਕਿਉਂਕਿ ਅੱਜ ਉਹਨਾਂ ਦਾ ਜਨਮਦਿਨ ਵੀ ਹੈ। ਇਸ ਮੌਕੇ ਅਵੀ ਰਾਜਪੂਤ ਨੇ ਕਿਹਾ ਕਿ ਦੁਨੀਆ 'ਚ ਸਭ ਕੁਝ ਬਣਾਇਆ ਅਤੇ ਉਗਾਇਆ ਜਾ ਸਕਦਾ ਹੈ, ਪਰੰਤੂ ਖੂਨ ਨੂੰ ਸਾਇੰਸ ਅਜੇ ਤੱਕ ਨਹੀਂ ਬਣਾ ਸਕੀ। ਇਹ ਚੀਜ਼ ਕੁਦਰਤ ਨੇ ਆਪਣੇ ਕੋਲ ਹੀ ਰੱਖੀ ਹੈ। ਰੋਜ਼ਾਨਾ ਹਜ਼ਾਰਾਂ ਸੜਕ ਦੁਰਘਟਨਾਵਾਂ ਹੁੰਦੀਆਂ ਹਨ, ਜਿਨ੍ਹਾਂ ਵਿੱਚ ਮੌਕੇ ਤੇ ਖੂਨ ਨਾ ਮਿਲਣ ਕਾਰਨ ਕਈ ਜੀਅ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਹਨ। ਇਸ ਲਈ ਖੂਨਦਾਨ ਇੱਕ ਮਹਾਂਦਾਨ ਹੈ। ਹਰੇਕ ਇਨਸਾਨ ਨੂੰ ਖੂਨਦਾਨ ਕਰਕੇ ਪੁੰਨ ਦਾ ਭਾਗੀ ਬਣੇ। ਇਸ ਮੌਕੇ ਸੈਂਕੜਾ ਲੋਕਾਂ ਨੇ ਖੂਨਦਾਨ ਕੀਤਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਸਭ ਤੋਂ ਪਹਿਲਾਂ ਮੇਰੇ ਛੋਟੇ ਵੀਰ ਅਵੀ ਰਾਜਪੂਤ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦਾ। ਬਹੁਤ ਬਹੁਤ ਮੁਬਾਰਕਾਂ। ਅਵੀ ਰਾਜਪੂਤ ਜੀ ਜ਼ਿੰਦਗੀ 'ਚ ਬਹੁਤ, ਮਹਾਰਾਜ ਇਹਨਾਂ ਨੂੰ ਅੱਗੇ ਵਧਾਵੇ ਔਰ ਇਹ ਸਮਾਜ ਦੇ ਵਿੱਚ ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ ਜਿਹੜੀ ਸਭ ਤੋਂ ਉੱਤਮ ਸੇਵਾ ਹੈ, ਉਹ ਕਰ ਰਹੇ ਨੇ। ਔਰ ਬੜੀ ਖੁਸ਼ੀ ਵਾਲੀ ਗੱਲ ਔਰ ਮਾਣ ਵਾਲੀ ਗੱਲ ਇਹ ਵੇ ਕਿ ਇਹ ਕਿਸੇ ਲਾਲਚ ਤੋਂ ਬਗੈਰ, ਕੋਈ ਇਹਦੇ ਵਿੱਚ, ਮੈਂ ਬੜੇ ਲੰਬੇ ਸਮੇਂ ਤੋਂ ਇਹਨਾਂ ਨੂੰ ਵੇਖ ਰਿਹਾ, ਕੋਈ ਰਾਜਨੀਤਿਕ, ਕੋਈ ਵਪਾਰਕ, ਕੋਈ ਹੋਰ ਧਾਰਮਿਕ, ਕੋਈ ਲਾਲਚ ਨਹੀਂ ਹੈਗਾ ਇਹਨਾਂ ਕੋਲ। ਲਾਲਚ ਤੋਂ ਬਗੈਰ ਇਸ ਜ਼ਮਾਨੇ 'ਚ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਠੀਕ ਹੈ, ਬਹੁਤ ਸਾਰੀਆਂ ਰੂਹਾਂ ਸਾਡੇ ਸਮਾਜ 'ਚ ਕਿਸੇ ਵੀ ਧਰਮ ਨੂੰ ਮੰਨਦੀਆਂ ਹੋਣ। ਬਹੁਤ ਸਾਰੇ ਮਹਾਨ ਪੁਰਸ਼ ਹੈਗੇ ਨੇ ਜਿਹੜੇ ਬਹੁਤ ਮਨੁੱਖਤਾ ਦੀ ਸੇਵਾ ਕਰਦੇ ਨੇ, ਪਰ ਉਹਨਾਂ ਦਾ ਫਿਰ ਵੀ ਕਿਤੇ ਨਾ ਕਿਤੇ ਜ਼ਿਕਰ, ਕਿਤੇ ਨਾਂ ਲਿਖਿਆ ਜਾਂਦਾ, ਕਿਤੇ ਸੇਵਾ ਦੇ ਬੋਰਡ ਲੱਗ ਜਾਂਦੇ ਨੇ। ਪਰ ਇਹ ਮੇਰਾ ਛੋਟਾ ਵੀਰ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਇਹਨਾਂ ਦੇ ਜਨਮ ਦਿਨ 'ਤੇ ਮੁਬਾਰਕਬਾਦ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੀ ਮਹਾਨ ਸੇਵਾ, ਮਨੁੱਖਤਾ ਦੀ ਸੇਵਾ, ਉਹ ਬੜੀ ਲਗਨ ਦੇ ਨਾਲ ਔਰ ਬੜੇ ਉਤਸ਼ਾਹ ਦੇ ਨਾਲ ਇਹ, ਕਿਉਂਕਿ ਅੱਜ ਦਾ ਜਿਹੜਾ ਸਮਾਜ ਹੈ, ਖਾਸ ਤੌਰ 'ਤੇ ਰਾਜਨੀਤਿਕ ਹੈ ਤੇ ਇਹ ਲੋਕਾਂ ਦਾ ਬਣਾਇਆ ਹੈ। ਰਾਜਨੀਤਿਕ ਪਾਰਟੀਆਂ ਜੋ ਅੱਜ ਦੇ ਟਾਈਮ 'ਤੇ ਜੋ ਕੁਛ ਤੁਸੀਂ ਆਹ ਥੋੜ੍ਹੇ ਦਿਨ ਪਹਿਲਾਂ ਹੀ ਪਾਰਲੀਮੈਂਟ ਦੀ ਇਲੈਕਸ਼ਨ ਦੇਸ਼ ਦੀ ਲੰਘ ਕੇ ਗਈ ਹੈ, ਤੁਸੀਂ ਆਪਾਂ ਸਾਰਿਆਂ ਨੇ ਵੇਖਿਆ, ਆਪਾਂ ਉਸੇ ਸਮਾਜ ਦਾ ਹਿੱਸਾ ਹਾਂ, ਅਸੀਂ ਸਾਰਿਆਂ ਨੇ ਵੇਖਿਆ ਕੀ ਨੌਟੰਕੀ ਹੋਈ ਹੈ ਤੇ ਕਿਹੜੀ ਕਿਹੜੀ ਪਾਰਟੀ ਦੇ ਵਿੱਚ ਕੀ ਕੀ, ਜਿਵੇਂ ਕੋਈ ਚੀਜ਼ ਕੋਈ ਗਰੀਬ ਬਸਤੀ 'ਚ ਜਾ ਕੇ ਕੋਈ ਚੀਜ਼ ਵੰਡਦਾ ਨਾ, ਤੇ ਗਰੀਬ ਆਦਮੀ ਦੀ ਮਜਬੂਰੀ ਹੁੰਦੀ ਹੈ, ਭੁੱਖੇ ਦੀ ਮਜਬੂਰੀ ਹੁੰਦੀ ਹੈ ਉਹ ਚੀਜ਼ ਨੂੰ ਹਾਸਲ ਕਰਨ ਵਾਸਤੇ ਜਾ ਕੇ ਫਟਾਫਟ ਖੋਹਣਾ ਜਾਂ ਪੈਣਾ ਜਾਂ ਕੋਈ ਗੱਲ, ਉਹਦੀ ਮਜਬੂਰੀ ਹੈ। ਪਰ ਅੱਜ ਤੇ ਰਾਜਨੀਤਿਕ ਦੇ ਵਿੱਚ ਕੋਈ ਪਰਦਾ ਨਹੀਂ ਰਹਿ ਗਿਆ। ਸਾਰੀਆਂ ਡਿਫਰੈਂਟ ਡਿਫਰੈਂਟ ਪਾਰਟੀਆਂ ਦੇ ਨੁਮਾਇੰਦੇ ਜਿਹੜੇ, ਜਿਨ੍ਹਾਂ ਨੂੰ ਲੋਕੀ ਬਹੁਤ ਮਹਾਂਪੁਰਖ ਸਮਝਦੇ ਹਨ ਵੀ ਇਹ ਸੇਵਾ ਵਾਲੇ ਨੇ, ਰਾਜਨੀਤਿਕ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਚੁਣੇ ਗਏ ਨੇ, ਉਹ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਉਹਨਾਂ ਆਪਣੀ ਇਹ ਚਾਹੀਦੀ ਹੈ, ਚਾਹੇ ਕਿਸੇ ਪਾਰਟੀ 'ਚੋਂ ਮਿਲ ਜੇ। ਤੇ ਬੜੀ ਮਾੜੀ ਗੱਲ ਹੈ ਇਹ ਵੀ। ਇਹਦੇ ਬਾਰੇ ਵੀ ਸਾਨੂੰ ਸਾਰਿਆਂ ਨੂੰ, ਸਮਾਜਿਕ ਜੀਵਨ ਨੂੰ ਸਾਰਿਆਂ ਨੂੰ, ਸਾਡੇ ਸਮਾਜ ਨੂੰ, ਕਿਉਂਕਿ ਇਹਨਾਂ 'ਚ ਬਦਲਾਅ ਕੋਈ ਵੀ ਜਦੋਂ ਆਉਂਦਾ, ਸਮਾਜ ਲਿਆ ਸਕਦਾ। ਆਪਾਂ ਸਾਰੇ ਸਮਾਜ ਦਾ ਹਿੱਸਾ ਵਾਂ, ਆਪਾਂ ਨੂੰ ਵੀ ਚਾਹੀਦਾ ਇਹ ਗੱਲ 'ਤੇ ਪਹਿਰਾ ਦੇਣਾ। ਪਰ ਮੈਨੂੰ ਖੁਸ਼ੀ ਵਾਲੀ ਗੱਲ ਵੀ ਹੈ ਕਿ ਬਹੁਤ ਸਾਰੇ ਜਿਹੜੇ ਪਾਰਟੀਆਂ ਬਦਲ ਕੇ ਦੂਜੇ ਪਾਸੇ ਗਏ ਸਨ, ਉਹਨਾਂ ਨੂੰ ਲੋਕਾਂ ਨੇ ਵੋਟ ਪਾ ਕੇ ਉਤਸ਼ਾਹਿਤ ਨਹੀਂ ਕੀਤਾ, ਉਹਨਾਂ ਨੂੰ ਨਕਾਰਿਆ ਗਿਆ। ਤੇ ਮੈਂ ਚਲੋ ਅੱਜ ਦੇ ਇਸ ਟਾਈਮ 'ਤੇ ਮੈਨੂੰ ਰਾਜਨੀਤਿਕ ਗੱਲ ਤਾਂ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਆਪਾਂ ਸਮਾਜ ਦੇ ਵਿੱਚ ਰੋਜ਼ ਆਪਾਂ ਵਿਚਰਦੇ ਹਾਂ, ਇਸ ਸਾਡੇ ਰਾਹੀਂ ਲੰਘਦਾ ਸਾਰਾ ਜੀਵਨ। ਤੇ ਇਸ ਕਰਕੇ ਮੈਂ ਬਹੁਤ ਚੰਗੀ ਤਰ੍ਹਾਂ ਮੈਨੂੰ ਨੇੜੋਂ ਹੋ ਕੇ ਅਵੀ ਰਾਜਪੂਤ ਹੋਣਾਂ ਨੂੰ ਮੈਂ ਵੇਖਿਆ, ਛੋਟੇ ਵੀਰ ਨੂੰ, ਤੇ ਬੜੇ ਰੀਝ ਨਾਲ, ਜਿਹਨੂੰ ਪੰਜਾਬੀ 'ਚ ਕਹਿੰਦੇ ਰੀਝ, ਉਤਸ਼ਾਹ ਤੇ ਰੀਝ ਬਹੁਤ ਵੱਡੀ ਗੱਲ ਹੈ। ਇਹ ਰੀਝ ਦੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਨੇ ਔਰ ਮਹਾਰਾਜ ਇਹਨਾਂ ਨੂੰ ਬਹੁਤ ਬੁਲੰਦੀਆਂ 'ਤੇ ਖੜ੍ਹੇਗਾ। ਔਰ ਮਹਾਰਾਜ ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਇਹਦੋਂ ਵੀ ਵੱਧ ਇਨਕਰੇਜ ਕਰੇ, ਉਤਸ਼ਾਹ ਦੇਵੇ ਔਰ ਆਉਣ ਵਾਲੇ ਟਾਈਮ 'ਚ ਇਹ ਵੀ ਇੱਕ ਦੁਨੀਆ 'ਚ ਵੱਖਰੀ ਸ਼ਖਸੀਅਤ ਹੀ ਦਿਖਾਈ ਦੇਣਗੇ। ਸੋ ਮੇਰੀਆਂ ਅੱਜ ਦੇ ਟਾਈਮ 'ਤੇ ਬਹੁਤ ਸ਼ੁਭਕਾਮਨਾਵਾਂ ਨੇ ਔਰ ਮੈਂ ਮੀਡੀਆ ਵਾਲੇ ਸਾਰੇ ਹੀ, ਤੁਸੀਂ ਮੇਰੇ ਸਤਿਕਾਰਯੋਗ ਵੀਰ ਹੋ, ਮੈਂ ਤੁਹਾਡੇ ਰਾਹੀਂ ਵੀ ਇੱਕ ਮੈਸੇਜ ਦਿੰਦਾ, ਤੁਸੀਂ ਵੀ ਸਮਾਜ ਨੂੰ ਇਹ ਵਾਲਾ ਮੈਸੇਜ ਦਿਓ ਕਿ ਜਿਹੜੀ ਇਹ ਰਾਜਨੀਤਿਕ ਭੁੱਖ ਦੀ ਦੌੜ ਹੈ, ਇਹਦੀ ਨਾਲੋਂ ਆਪਾਂ ਸਮਾਜ ਦੀ ਸੱਚੀ ਸੁੱਚੀ ਸੇਵਾ ਜੇ ਰਾਜਨੀਤਿਕ ਜੀਵਨ 'ਚ ਵੀ ਕਰਨੀ ਹੈ ਤੇ ਉਹ ਮਹਾਰਾਜ ਨੇ ਜੋ ਮੱਥੇ ਤੇ ਭਾਗ ਲਿਖੇ ਨੇ, ਉੱਤੇ ਵੀ ਸਬਰ ਕਰੀਏ। ਜਿਹੜਾ ਇੱਕ ਵਾਰੀ ਐਮਐਲਏ ਜਾਂ ਐਮਪੀ ਬਣ ਗਿਆ, ਈਵਨ ਕਾਉਂਸਲਰ ਵੀ ਬਣ ਗਿਆ, ਉਹਨੂੰ ਉਸ ਪਾਰਟੀ ਜਿੱਥੇ ਖੜ੍ਹਾ ਹੈ ਉੱਥੇ ਖੜ੍ਹਾ ਰਵੇ। ਜੇ ਉਸ ਪਾਰਟੀ ਤੇ ਉਹਨੂੰ ਇਤਬਾਰ ਨਹੀਂ ਤਾਂ ਉਹਨੂੰ ਭੁੱਖ ਹੀ ਹੈ ਨਾ, ਸੇਵਾ ਤਾਂ ਨਹੀਂ। ਸੇਵਾ ਹੁੰਦੀ ਜਿਹੜੀ ਦੁਨੀਆ ਲਾਏ। ਤੇ ਜਦੋਂ ਆਪਾਂ ਹੀ ਆਪ
ਤੁਹਾਨੂੰ ਤਾਂ ਜਿਵੇਂ ਕਿ ਅਵੀ ਰਾਜਪੂਤ ਵੱਲੋਂ ਜਿਹੜਾ ਕਿ ਬਲੱਡ ਬੈਂਕ ਕੈਂਪ ਲਗਾਇਆ ਗਿਆ ਵਾ, ਤਾਂ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਤਾਂ ਕੀ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਨਮ ਦਿਨ ਦੇ ਉੱਤੇ ਤੋਂ ਵੱਡਾ ਗਿਫਟ ਹੋਰ ਕੀ ਹੋ ਸਕਦਾ ਆ? ਲੋਕੀ ਤਾਂ ਕੋਈ ਵੀ ਕੁਛ ਦਿੰਦੇ ਆ ਗਿਫਟ, ਕੋਈ ਕਿਸੇ ਨੂੰ ਕੁਛ ਦਿੰਦਾ, ਪਰ ਆ ਜਿਹੜਾ ਖੂਨ, ਅੱਜ ਦੀ ਤਰੀਕ ਦੇ ਵਿੱਚ ਖੂਨਦਾਨ ਹੀ ਸਭ ਤੋਂ ਵੱਡਾ ਦਾਨ ਆ। ਖੂਨਦਾਨ ਨੂੰ ਤਾਂ ਵੱਡਾ ਦਾਨ ਹੈ ਕਿਉਂਕਿ ਅੱਜ ਕੱਲ੍ਹ ਹੁਣ ਆਪਾਂ ਦੇਖਦੇ ਹਾਂ ਕਿ ਬਹੁਤ ਘੱਟ ਲੋਕਾਂ ਦਾ ਇੰਟਰਸਟ ਰਹਿ ਗਿਆ ਬਲੱਡ ਦੇਣ ਨੂੰ। ਅਵੀ ਭਾਜੀ ਨੇ ਬਹੁਤ ਵਧੀਆ ਉਪਰਾਲਾ ਕਰਦੇ, ਇਹਨਾਂ ਦਾ ਤੀਜਾ ਸਾਲ ਲਗਾਤਾਰ ਆ ਜੀ ਇਹ ਬਲੱਡ ਡੋਨੇਸ਼ਨ ਕੈਂਪ ਚਲਾਉਣ ਦੇ ਵਿੱਚ, ਤੇ ਸਾਰੇ ਸ਼ਹਿਰ ਨੂੰ ਮੋਟੀਵੇਟ ਕਰ ਰਹੇ ਆ ਤੇ ਯੂਥ ਨੂੰ ਇੱਕ ਹੋਰ ਭਰਵਾਂ ਹੁੰਗਾਰਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਆ ਕਿ ਉਹ ਇੱਦਾਂ ਦੇ ਸੋਸ਼ਲ ਪ੍ਰੋਜੈਕਟ ਵੱਧ ਤੋਂ ਵੱਧ ਕਰਨ।
ਵਿਸ਼ਾਲ ਖੂਨਦਾਨ ਕੈਂਪ ਜਿਹੜਾ ਮੇਰੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਮਾਡਲ ਟਾਊਨ ਸਿਟੀ ਹਾਲ ਦੇ ਨਜ਼ਦੀਕ ਲਗਾਇਆ ਗਿਆ ਵਾ, ਜਿਸ ਦੇ ਵਿੱਚ ਹਲਕੇ ਦੀ ਸੰਗਤ ਨੇ ਬਹੁਤ ਸਾਰਾ ਮੈਨੂੰ ਪਿਆਰ ਦਿੱਤਾ। ਇੰਨੀ ਭਰ ਗਰਮੀ ਦੇ ਵਿੱਚ ਵੀ ਬਲੱਡ ਡੋਨੇਟ ਕਰਨ ਲਈ ਪਹੁੰਚੇ ਆ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਵਾਂ, ਖੂਨਦਾਨ ਮਹਾਂਦਾਨ ਮੰਨਿਆ ਗਿਆ ਵਾ, ਪਰ ਮਹਾਂਦਾਨ ਜਦੋਂ ਤੱਕ ਇਹਨੂੰ ਮੰਨਿਆ ਗਿਆ ਵਾ, ਉਹਨੂੰ ਇੰਪਲੀਮੈਂਟ ਕੌਣ ਕਰਵਾਏਗਾ? ਇੰਪਲੀਮੈਂਟ ਤਾਂ ਹੀ ਹੋਊਗਾ ਕਿ ਜੇ ਲੋਕ ਵੱਧ ਚੜ੍ਹ ਕੇ ਆਪਣਾ ਡਰ ਖਤਮ ਕਰਕੇ ਖੂਨ ਜਿਹੜਾ ਵਾ ਡੋਨੇਟ ਕਰਨਗੇ। ਅੱਜ ਦੇ ਸਮੇਂ 'ਚ 5 ਕਰੋੜ ਯੂਨਿਟ ਚਾਹੀਦੇ ਹੁੰਦੇ ਆ ਜੋ ਮੰਥਲੀ ਪੂਰੇ ਆਲ ਓਵਰ ਇੰਡੀਆ, ਤੇ ਮਿਲ ਕਿੰਨਾ ਰਿਹਾ ਵਾ? 1.25 ਕਰੋੜ, 3.75 ਲੱਖ ਆਪਾਂ ਡਾਊਨ ਚੱਲ ਰਹੇ ਆ, ਪਿੱਛੇ ਚੱਲ ਰਹੇ ਆ। ਤੇ ਜਦੋਂ ਕਿਸੇ ਦੇ ਪਰਿਵਾਰ 'ਚ ਭੀੜ ਪੈਂਦੀ ਆ, ਉਹ ਕਹਿੰਦੇ ਆ ਜੀ ਸਾਨੂੰ ਬਲੱਡ ਦੀ ਲੋੜ ਆ, ਸਾਡੇ ਵਰਗੀਆਂ ਹੋਰ ਵੀ ਸੰਸਥਾਵਾਂ ਵਾ, ਉਹ ਬਲੱਡ ਆਰਗੇਨਾਈਜ਼ ਕਰਕੇ ਦਿੰਦੇ ਆ। ਪਰ ਮੈਨੂੰ ਇਹ ਦੱਸੋ, ਜਦੋਂ ਤੱਕ ਕੋਈ ਬਲੱਡ ਡੋਨੇਟ ਨਹੀਂ ਕਰੇਗਾ ਤੇ ਬਲੱਡ ਪੂਰਾ ਕਿੱਦਾਂ ਹੋਊਗਾ? ਅੱਜ ਹਰ ਬੰਦਾ ਕਹਿੰਦਾ ਵਾ ਕਿ ਪੇੜ ਖਤਮ ਹੋ ਰਹੇ ਆ, ਰੁੱਖ ਲਾਓ, ਰੁੱਖ ਲਾਓ। ਜੇ ਮੰਨ ਲਓ ਆਉਣ ਵਾਲੇ ਸਮੇਂ 'ਚ ਬਲੱਡ ਵੀ ਖਤਮ ਹੋ ਗਿਆ ਤੇ ਜੇ ਬਲੱਡ ਨਹੀਂ ਹੋਊਗਾ ਤੇ ਬਲੱਡ ਦੀ ਜਗ੍ਹਾ ਪਾਣੀ ਤੇ ਕੋਈ ਦਊਗਾ ਨਹੀਂ ਕਿਸੇ ਨੂੰ। ਸੋ ਕੋਸ਼ਿਸ਼ ਸਾਰੇ ਕਰੋ, ਆਪਣੇ ਮਨਾਂ ਦਾ ਡਰ ਛੱਡ ਕੇ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ, ਤਾਂ ਕਿ ਜੇ ਕਿਸੇ ਜ਼ਰੂਰਤਮੰਦ ਨੂੰ ਖੂਨਦਾਨ ਦੀ ਜਿਹੜੀ ਲੋੜ ਪੈਂਦੀ ਆ ਤੇ ਉਹਦੇ ਤੱਕ ਪਹੁੰਚ ਸਕੇ। ਨਹੀਂ ਤਾਂ ਜਿਹੜਾ ਇਹਦਾ ਕਾਰੋਬਾਰ ਆ, ਉਹ ਬੜਾ ਬਲੈਕ 'ਚ ਚੱਲ ਰਿਹਾ ਵਾ। 2,500-2,500, 3-3 ਹਜ਼ਾਰ ਰੁਪਏ ਨੂੰ ਜਿਹੜਾ ਵਾ ਖੂਨ ਜਿਹੜਾ ਵਾ ਬਲੈਕ 'ਚ ਮਿਲਦਾ ਪਿਆ ਵਾ।